ਤੁਸੀਂ ਸਾਰੇ ਜਾਣਦੇ ਹੋ ਪੰਜਾਬ ਜਾਣ ਦਾ ਦੇਸ਼ ਦੁਨੀਆ 'ਚ ਬਸਦੇ ਪੰਜਾਬੀ ਜਾਣਦੇ ਨੇ ਕਿ ਪੰਜਾਬ ਦੇ ਅੰਦਰ ਅਗਸਤ ਅਤੇ ਸਤੰਬਰ ਮਹੀਨੇ 'ਚ ਭਾਰੀ ਤਬਾਹੀ ਹੋਈ ਆ بارشਾਂ ਦੇ ਕਾਰਨ ਹੜ੍ਹਾਂ ਦੇ ਕਾਰਨ ਜਿਹੜਾ ਪਾਣੀ ਹਿਮਾਚਲ ਤੋਂ ਜਿਹੜਾ ਪਾਣੀ ਜੰਮੂ ਕਸ਼ਮੀਰ ਤੋਂ ਔਰ ਪੰਜਾਬ ਤੋਂ ਵੱਡੀ ਬੱਦਰ ਤੇ ਪੰਜਾਬ 'ਚ ਆਇਆਗਾ ਔਰ ਮੈਂ ਸਮਝਦਾ ਪੰਜਾਬ ਦੇ ਅੰਦਰ ਇੱਕ ਬਹੁਤ ਹੀ ਖੌਫਨਾਕ ਇੱਕ ਦਰਦਨਾਕ ਮੰਜ਼ਰ ਜਿਹੜਾ ਉਹ ਪੰਜਾਬ 'ਚ ਵਾਪਰਿਆਗਾ ਔਰ ਇਸ ਭਿਆਨਕ ਦਰਦਨਾਕ ਹਾਦਸਿਆਂ ਦੇ ਕਾਰਨ ਲਗਭਗ 60 ਦੇ ਕਰੀਬ ਮੌਤਾਂ ਜਿਹੜੀਆਂ ਜਿਹਨਾਂ 'ਚ ਬੱਚੇ, ਔਰਤਾਂ, ਬਜ਼ੁਰਗ ਉਹ ਸ਼ਾਮਿਲ ਸੀ ਉਹਨਾਂ ਦੀ ਹੋ ਜਾਂ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਬਚਾਉਣ ਦੇ ਲਈ ਸਾਡੀ ਸਾਰੀ ਸਰਕਾਰ ਜਿਹੜੀ ਆ ਉਹ ਲੋਕਾਂ ਦੀ ਸੇਵਾ ਲਈ ਉਤਰੀ ਸਾਡੇ ਸਾਰੇ ਮੰਤਰੀ ਜੀ ਸਹਿਬਾਨ ਐਮ ਐਲ ਏ ਸਹਿਬਾਨ ਆਈ ਐਸ ਅਧਿਕਾਰੀ ਆਈ ਪੀ ਐਸ ਅਧਿਕਾਰੀ ਪੂਰਾ ਪ੍ਰਸ਼ਾਸਨ ਬਹੁਤ ਸਾਰੀਆਂ ਹੋਰ ਵੀ ਰਾਜਨੀਤਿਕ ਪਾਰਟੀਆਂ ਬਹੁਤ ਸਾਰੇ ਸਮਾਜਿਕ ਕਾਰਕੁਨ ਬਹੁਤ ਸਾਰੇ ਧਾਰਮਿਕ ਜਥੇਬੰਦੀਆਂ ਜਿਹੜੀਆਂ ਲੋਕਾਂ ਦੀ ਜਿੰਦ ਜਾਨ ਬਚਾਉਣ ਦੇ ਲਈ ਅੱਗੇ ਆਇਆਂ ਪਸ਼ੂ ਤਨ ਬਚਾਉਣ ਲਈ ਅੱਗੇ ਆਇਆਂ ਗਰੀਬ ਗੁਰਬੇ ਦੀ ਮਦਦ ਕਰਨ ਲਈ ਅੱਗੇ ਆਇਆਂ ਪਰ ਲੇਕਿਨ ਇਸ ਮੁੱਦੇ ਉੱਤੇ ਜਦੋਂ ਕੱਲ ਕਿ ਪੰਜਾਬ ਦਾ ਪੁਨਰਵਾਸ ਕਿਵੇਂ ਹੋਵੇ ਸਾਡੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦਾ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਉਸ ਸੈਸ਼ਨ ਦੇ ਅੰਦਰ ਕਾਂਗਰਸ ਪਾਰਟੀ ਦਾ ਚਿਹਰਾ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਲੰਗਾ ਹੋਇਆ ਠੀਕ ਆ ਕਾਂਗਰਸ ਪਾਰਟੀ ਦੇ ਵੀ ਕੁਝ ਨੇਤਾ ਗਏ ਹਰ ਪੀੜਤਾ ਦੀ ਮਦਦ ਦੇ ਲਈ ਪਰ ਲੇਕਿਨ ਕੁਝ ਖਾਸ-ਖਾਸ ਨੇਤਾ ਜਿਹੜੇ ਸੀ ਉਹਨਾਂ ਨੇ ਇੱਕ ਵੱਖराई ਬੰਬੂ ਕਾਰ ਤਿਆਰ ਕਰਕੇ ਤਾਂ ਕਿ ਉਹਨਾਂ ਦੇ ਪੈਰ ਨੇ ਜਿਹੜੇ ਉਹ ਪਾਣੀ ਨਾਲ ਲੱਭ ਨਾ ਜਾਣ ਤਾਂ ਕਿ ਉਹਨਾਂ ਦੇ ਪੈਰ ਜਿਹੜੇ ਗੰਦੇ ਪਾਣੀ ਚ ਨਾ ਰੱਖੇ ਜਾ ਸਕਣ ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਨੇਤਾ ਚਾਹੇ ਮੈਂ ਗੱਲ ਕਰਾਂ ਲਾਲਚੰਦ ਕਟਾਰੂ ਚੱਕ ਜੀ ਚਾਹੇ ਲਾਲਜੀਤ ਪੋਲਰ ਜੀ ਕਲਦੀਪ ਥਾਲੀয়াল ਜੀ ਹੋਰ ਬਹੁਤ ਸਾਰੇ ਨੇਤਾ ਸੰਤ ਸਿਚੀয়াল ਜੀ ਬਹੁਤ ਸਾਰੇ ਨੇਤਾ ਜਿਹੜੇ ਸੀ ਲਗਾਤਾਰ ਪਾਣੀ ਚ ਰਹਿਣ ਦੇ ਕਾਰਨ ਉਹਨਾਂ ਦੇ ਪੈਰਾਂ ਦੇ ਅੰਦਰ ਚਮੜੀ ਦੇ ਰੋਗ ਹੋ ਗਏ ਉਹਨਾਂ ਨੂੰ ਕਾਫੀ ਸਾਰੀਆਂ ਬਿਵਾਰੀਆਂ ਲੱਗੀਆਂ ਪਰ ਕਾਂਗਰਸੀ ਜਿਹੜੇ ਨੇਗੇ ਉਹ ਸ਼ੋਅ ਕਰਨ ਦੇ ਬੜੇ ਬਾਹਰ ਨੇਗੇ ਫੋਟੋਸ਼ੂਟ ਕਰਨ ਦੇ ਬੜੇ ਬਾਹਰ ਨੇਗੇ ਉਹਨਾਂ ਨੇ ਜਾ ਕੇ ਉੱਥੇ ਫੋਟੋਸ਼ੂਟ ਕਰਵਾਇਆ ਪਰ ਢੀੜਾ ਕੱਢ ਕੇ ਆ ਗਏ ਔਰ ਇੱਕ ਵੱਖਰੀ ਕਿਸਮ ਦਾ ਬੱਬੂ ਕਾਰਡ ਬਣਾਇਆ ਪਰ ਲੇਕਿਨ ਕੱਲ ਜਦੋਂ ਪੰਜਾਬ ਦੇ ਪੁਨਰਵਾਸ ਤੇ ਬਹਿਸ ਹੋ ਰਹੀ ਸੀ ਕੱਲ ਜਦੋਂ ਪੰਜਾਬ ਦੇ ਪਵਿੱਤਰ ਸਦਨ ਦੇ ਅੰਦਰ ਪੰਜਾਬ ਦੀ ਅਸੈਂਬਲੀ ਦੇ ਅੰਦਰ ਬਹਿਸ ਹੋ ਰਹੀ ਸੀ ਉਸ ਸਮੇਂ ਵੀ ਕਾਂਗਰਸ ਪਾਰਟੀ ਨੇ Laasha ਤੇ ਰਾਜਨੀਤੀ ਕਰਨ ਤੋਂ ਗਰੇਜ਼ ਨਹੀਂ ਕੀਤਾ ਕਿਉਂਕਿ ਕਾਂਗਰਸ ਪਾਰਟੀ ਦਾ ਪੰਜਾਬ ਦਾ ਇਤਿਹਾਸ ਇਹ ਹੈਗਾ ਕਿ ਜਦੋਂ ਵੀ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਸੱਤਾ ਚਾਹੀਆ ਜਾਂ ਸੱਤਾ ਤੋਂ ਬਾਹਰ ਰਹੀਆ ਚਾਹ 1984 ਦੀ ਗੱਲ ਕਰ ਲਈਏ 1984 ਦੇ ਦੰਗਿਆਂ ਦੀ ਗੱਲ ਕਰ ਲਈਏ ਚਾਹ 86 ਦੇ ਹੜ੍ਹਾਂ ਦੀ ਗੱਲ ਕਰ ਲਈਏ ਚਾਹੇ ਹੁਣ ਆਏ ਹੜ੍ਹਾਂ ਦੀ ਗੱਲ ਕਰੀਏ ਹਮੇਸ਼ਾ ਹੀ ਜੜੀਆਂ ਲੋਕਾਂ ਦੀਆਂ ਆਮ ਲੋਕਾਂ ਦੀ ਮੌਤਾਂ ਦੇ ਉੱਤੇ ਕਾਂਗਰਸ ਪਾਰਟੀ ਰਾਜਨੀਤੀ ਕਰਦੀ ਹੈ ਇਹੀ ਕੱਲ ਇਸ ਗੱਲ ਦਾ ਪ੍ਰਗਟਾਵਾ ਕੱਲ ਵੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ اپੋਜੀਸ਼ਨ ਨੇ ਕੀਤਾ ਕਾਂਗਰਸ ਪਾਰਟੀ ਦੇ ਕੀਤਾ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਪੰਜਾਬ ਦੇ ਪ੍ਰਤੀ ਉਹ ਡੂੰਘਾ ਦਰਦ ਰੱਖਦੇ ਨੇ ਕਿ ਉਹਨਰੇ ਹਮੇਸ਼ਾ ਹੀ ਪੰਜਾਬ ਨੂੰ ਚੜ੍ਹਦੀ ਕਲਾ ਚ ਲੈ ਕੇ ਜਾਣ ਦੇ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਦਾ ਬਦਵਾਰਾ ਪੰਦਰਵਾਸ ਕਰਨ ਦੇ ਲਈ ਵਕ ਵਕ ਥਾਮਾਂ ਤੇ ਜਾ ਕੇ ਜਿੱਤੇ ਖੁਦ ਵੀ ਮਦਦ ਕੀਤੀ ਔਰ ਉਥੇ ਇਸ ਦੇ ਲਈ ਇੱਕ ਵੱਖਰਾ ਫੰਡ ਜਿਹੜਾ ਉਹ ਵੀ ਬਣਾਇਆ ਰੰਗਲਾ ਪੰਜਾਬ ਸੁਸਾਇਟੀ ਦੇ ਅੰਦਰ ਇੱਕ ਚੜ੍ਹਦੀ ਕਲਾ ਫੰਡ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਉਸ ਚੜ੍ਹਦੀ ਕਲਾ ਫੰਡ ਦੇ ਅੰਦਰ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬਸਦੇ ਪੰਜਾਬੀਆਂ ਨੇ ਬਹੁਤ ਸਾਰੇ ਉਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਪ੍ਰਤੀ ਦਰਦ ਰੱਖਦੇ ਸੀ ਬਹੁਤ ਸਾਰੇ ਉਹਨਾਂ ਇੰਡਸਟਰੀਅਲਿਸਟਾਂ ਨੇ ਬਹੁਤ ਸਾਰੀਆਂ ਧਾਰਮਿਕ ਸਮਾਜਿਕ ਕਾਰਕੁਨ ਲੋਕਾਂ ਨੇ ਆਪਣੀ ਆਪਣੀ ਜਿਹੜੀ ਆ ਸ਼ਕਤੀ ਦੇ ਮੁਤਾਬਕ ਆਪਣੀ ਪਾਵਰ ਦੇ ਮੁਤਾਬਕ ਆਪਣੀ ਪਹੁੰਚ ਦੇ ਮੁਤਾਬਕ ਇਹੜਾ ਯੋਗਦਾਨ ਪਾਇਆ ਕਿਸੇ ਨੇ 10 ਲੱਖ ਪਾਇਆ ਕਿਸੇ ਨੇ 1 ਲੱਖ ਪਾਇਆ ਕਿਸੇ ਨੇ ਕਰੋੜ ਪਾਇਆ ਕਿਸੇ ਨੇ 25 ਕਰੋੜ ਪਾਇਆ ਸੋ ਸਾਰੇ ਜਣੇ ਉਸ ਫੰਡ ਦੇ ਅੰਦਰ ਲਗਾਤਾਰ ਕੰਟਰੀਬਿਊਸ਼ਨ ਜਿਹੜੀ ਆ ਜਾਰੀ ਆ ਪਰ ਕੱਲ ਕਾਂਗਰਸ ਪਾਰਟੀ ਨੇ ਕੀ ਕੀਤੀ ਅਪੀਲ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲਈ ਹੜ੍ਹਾਂ ਦੇ ਲਈ ਫੰਡ ਨਾ ਦਿੱਤਾ ਜਾਵੇ ਫੰਡ ਉਤੇ ਰੋਕ ਲਾਉਣ ਦੀ ਗੱਲ ਕੀਤੀ ਕਿ ਹੜ੍ਹ ਪੀੜਤਾ ਦੀ ਮਦਦ ਨਾ ਕੀਤੀ ਜਾਵੇ ਔਰ ਉਹ ਫੰਡ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਰ ਬਾਰ ਕਿਹਾ ਕਿ ਬਿਲਕੁਲ ਨੀਖ ਰੀਤੀ ਦੇ ਨਾਲ ਇਮਾਨਦਾਰੀ ਦੇ ਨਾਲ ਫੰਡ ਜਿਹੜਾ ਅਸੀਂ ਖਰਚ ਕਰਾਂਗੇ ਉਸ ਫੰਡ ਵਿੱਚ ਪੈਸੇ ਨਾ ਪਾਏ ਜਾਣ ਇਹ ਗੱਲ ਦਾ ਪ੍ਰਚਾਰ ਇਹ ਗੱਲ ਪੰਜਾਬ ਦੇ ਉਸ ਪਵਿੱਤਰ ਸਦਨ ਦੇ ਅੰਦਰ ਜਿਸ ਸਦਨ ਦੇ ਅੰਦਰ 117 ਲੋਕ ਚੁਣ ਕੇ ਆਉਂਦੇ ਨੇ ਕਿ ਜਿੱਥੇ ਪੰਜਾਬੀਆਂ ਦੀ ਆਤਮਾ ਵਸਦੀ ਆ ਜਿੱਥੇ ਪੰਜਾਬ ਦੇ ਲੋਕਾਂ ਦਾ ਅਟੁੱਲ ਵਿਸ਼ਵਾਸ ਆ ਅਟੁੱਲ ਵਿਸ਼ਵਾਸ ਆ ਉਥੇ ਕਾਂਗਰਸ ਪਾਰਟੀ ਆਫ ਦਾ ਪਰਗਟਾਵਾ ਕਰ ਰਹੀ ਆ ਕੀ ਕਹਿ ਰਹੀ ਆ ਕਿ ਫੰਡ ਨਾ ਦਿਓ ਇਥੋਂ ਕਾਂਗਰਸ ਪਾਰਟੀ ਦੀ ਜਿਹੜੀ ਮਾਨਸਿਕਤਾ ਉਹ ਨੰਗੀ ਹੁੰਦੀ ਆ ਉਹ ਸਾਹਮਣੇ ਆਉਂਦੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਕਿੰਨੀ ਪੰਜਾਬ ਨੂੰ ਨਫ਼ਰਤ ਕਰਦੀ ਆ ਕੀ ਕਹਦੇ ਨੇ ਇੱਕ ਪਾਸੇ ਉਹ ਥਾਟ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ ਹੱਸਦਾ ਖੇਡਦਾ ਪੰਜਾਬ ਬਣਾਉਣਾ ਪੰਜਾਬ ਨੂੰ ਔਰ ਤਰੱਕੀ ਕਰਦਾ ਪੰਜਾਬ ਬਣਾਉਣਾ ਜਿਹੜਾ ਹੈ ਪੰਜਾਬ ਨੂੰ ਇਸੇ ਪਰਲੇ ਕੇ ਦੂਜੇ ਪਾਸੇ ਕੀ ਕਮੈਂਟ ਕਰ ਰਹੇ ਨੇ ਕਿ ਕਾਂਗਰਸੀ ਆਗੂ ਕੀ ਕਹਿ ਰਹੇ ਨੇ ਕਾਂਗਰਸ ਪਾਰਟੀ ਕਿ ਕੰਗਲਾ ਪੰਜਾਬ ਬਣਾਉਣਾ ਹੈ ਕੰਗਲਾ ਪੰਜਾਬ ਬਣਾਤਾ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਦੀ ਅਪਰੋਚ ਕੀ ਹੈ ਟੁਵਰਡਸ ਪੰਜਾਬ ਜਿਵੇਂ ਪਿਛਲੇ 25 ਸਾਲਾਂ ਦੀ ਗੱਲ ਕਰਾ ਪਿਛਲੇ 25 ਸਾਲਾਂ ਦੇ ਵਿੱਚ ਲਗਭਗ 15 ਸਾਲ ਕਾਂਗਰਸ ਪਾਰਟੀ ਦਾ ਰਾਜ ਰਿਹਾ ਕੀ ਪੰਜਾਬ ਨੂੰ ਕੀ ਪੰਜਾਬ ਦੀ ਆਰਥਿਕਤਾ ਨੂੰ ਕਿਹਨੇ ਤੋੜਿਆ ਕਾਂਗਰਸ ਪਾਰਟੀ ਨੇ ਤੋੜਿਆ ਔਰ ਦੂਸਰੇ ਪਾਸੇ ਲਗਭਗ 10 ਸਾਲ ਕਿਹਦਾ ਰਾਜ ਰਹਾ ਆਕਾਲੀ ਦਲ ਬੀਜੇਪੀ ਦਾ ਰਾਜ ਰਹਾ ਸਾਡਾ ਤਾਂ ਭਾਈ ਰਾਜ ਇਹ 3 ਸਾਲ ਹੋਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆਏ ਨੂੰ 3 ਸਾਲ ਹੋਏ ਲੰਗੇ ਔਰ ਜਿਹੜਾ ਜਿਹਦਾ 15 ਸਾਲ ਰਾਜ ਰਹਾ ਜਿਹਦਾ 10 ਸਾਲ ਰਾਜ ਰਹਾ ਉਹ ਪੰਜਾਬ ਨੂੰ ਜਿਹੜੇ ਮੈਂ ਸਮਝਦਾ ਬਿਮਾਰ ਕਰਕੇ ਚਲੇ ਗਏ ਅੱਜ ਉਹਨੂੰ ਤੰਦਰੁਸਤ ਕਰਨ ਦੇ ਲਈ ਅੱਜ ਉਹਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਅੱਜ ਨੂੰ ਚੜ੍ਹਦੀ ਕਲਾ ਵਾਲਾ ਪੰਜਾਬ ਬਣਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਜਹਿਦ ਕਰ ਰਹੇ ਨੇਗੇ ਆਪਣਾ ਜੋਰ ਲਾ ਰਹੇ ਨੇਗੇ ਆਮ ਆਦਮੀ ਪਾਰਟੀ ਜੋਰ ਲਾ ਰਹੀ ਆ ਔਰ ਦੂਸਰੇ ਪਾਸੇ ਉਹ ਮਾਨਸਿਕਤਾ ਜਿਹੜੀ ਆ ਕਾਂਗਰਸ ਪਾਰਟੀ ਦੀ ਪ੍ਰਗਟ ਹੋਈ ਆ ਕਿ ਜੀ ਕੰਗੜਾ ਪੰਜਾਬ ਬਣ ਗਿਆ ਇਹ ਬਣਾਇਆ ਕਿਨੇ ਭਾਈ ਇਹਨੂੰ ਬਰਬਾਦ ਕਿਨੇ ਕੀਤਾਗਾ ਇਹਦੀ ਆਰਥਿਕਤਾ ਨੂੰ ਕਿਨੇ ਬਰਬਾਦ ਕੀਤਾਗਾ ਇਹਦੀ ਜਵਾਨੀ ਕਿਦੇ ਕਰਕੇ ਬਾਹਰ ਜਾਣ ਲੱਗੀ ਇਹ ਸਾਰਾ ਸਾਰਾ ਤਾਣਾ ਬਣਾ ਕਾਂਗਰਸ ਪਾਰਟੀ ਕਾਲੇਦਲ ਭਾਜਪੀ ਨੇ ਬੁਣਿਆਗਾ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਬੀਜੇਪੀ ਦਾ ਰਾਜ ਸੀ ਤਾਂ ਪੰਜਾਬ ਦੇ ਅੰਦਰ ਚਿੱਟੇ ਦਾ ਪਰਵੇਸ਼ ਹੁੰਦਾਗਾ ਪੰਜਾਬ ਦੀ ਜਵਾਨੀ ਨੂੰ ਬੇਨਮਨ ਕੇ ਬਾਹਰ ਆ ਜਾਂਦਾਗਾ ਪੰਜਾਬ ਦੀ ਜਵਾਨੀ ਨੂੰ ਟਾਰਗੇਟ ਕੀਤਾ ਜਾਂਦਾਗਾ ਔਰ ਰਾਹੁਲ ਗਾਂਧੀ ਜੀ ਆਉਂਦੇ ਨੇ ਕੀ ਕਹਿੰਦੇ ਨੇ ਕਿ 70% ਪੰਜਾਬ ਦੇ ਨਿਸ਼ੇੜੀਆਂ ਦਾਗਾ ਇਸ ਗੱਲ ਦਾ ਪ੍ਰਚਾਰ ਕਰਦੇ ਨੇਗੇ ਔਰ ਉਸ ਤੋਂ ਬਾਅਦ ਸੱਤਾ ਕਾਂਗਰਸ ਹਮਾਲਦੀ ਆ ਕਾਂਗਰਸ ਪਾਰਟੀ ਦੇ ਹੱਥ ਆਉਂਦੀ ਹੈ ਸੱਤਾ ਔਰ 5 ਸਾਲ ਜੋ ਵਪਾਰ ਚਿੱਟੇ ਦਾ ਅਕਾਰੀਦਰ ਬੀਜੇਪੀ ਵਾਲੇ ਕਰਦੇ ਸੇ ਉਸੇ ਵਪਾਰ ਨੂੰ ਰੱਜ ਕੇ ਵਧਾਇਆ ਰੱਜ ਕੇ ਅੱਗੇ ਲੈ ਕੇ ਗਏ ਸੋ ਪੰਜਾਬ ਦੇ ਅੰਦਰ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਸਭ ਤੋਂ ਵੱਧ ਯੋਗਦਾਨ ਕੀਦਾਗਾ ਕਾਂਗਰਸ ਪਾਰਟੀ ਦਾਗਾ ਅਕਾਰੀਦਰ ਬੀਜੇਪੀ ਦਾਗਾ ਸਾਨੂੰ ਭਾਈ 3 ਸਾਲ ਹੋ ਗਏ ਅਸੀਂ ਤਿੰਨਾਂ ਸਾਲਾਂ ਦੇ ਅੰਦਰ 60000 ਤੋਂ ਵੱਧ ਨੌਕਰੀਆਂ ਪੰਜਾਬ ਦੇ ਨੌਜਵਾਨ ਨੂੰ ਦੇ ਚੁੱਕੇ ਹਾਂ ਪੰਜਾਬ ਦੇ ਅੰਦਰ 300 ਯੂਨਿਟ ਦੇ ਕੇ ਪੰਜਾਬ ਦੇ ਲੋਕਾਂ ਦੀ ਆਰਥਿਕਤਾ 'ਚ ਹਿੱਸਾ ਪਾਇਆਗਾ ਪੰਜਾਬ ਦੇ ਅੰਦਰ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਪਾਰਟੀ ਨੂੰ ਕਾਹਦੇ ਬੀਜਪੀ ਵਾਲੇ ਵੇਚ ਕੇ ਅਸੀਂ ਦੁਬਾਰਾ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾਗਾ ਪੰਜਾਬ ਦੇ ਹਰ ਖੇਤਰ ਦੇ ਅੰਦਰ ਚਾਹ ਜੀਐਸਟੀ ਆ ਐਕਸਾਈਜ਼ ਆ ਸਾਰੇ ਖੇਤਰਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਰੈਵਨਿਊ ਵਧਿਆਗਾ ਕਦੇ ਵੀ ਕਿਸੇ ਵੀ ਹੈੱਡ ਵਿੱਚ ਪੰਜਾਬ ਘਾਟੇ 'ਚ ਨਹੀਂ ਗਿਆ ਪੰਜਾਬ ਦਾ ਰੈਵਨਿਊ ਹਮੇਸ਼ਾ ਵਧਿਆਗਾ ਜਦੋਂ ਇਹਨਾਂ ਦੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਅਕਾਲੀ ਦਰ ਬੀਜੇਪੀ ਦੀ ਸਰਕਾਰ ਸੀ ਔਰ ਉਸ ਸਮੇਂ ਰੈਵਨਿਊ ਘਟਦਾ ਰਿਹਾਗਾ ਔਰ ਉਸ ਸਮੇਂ ਖਜ਼ਾਨਾ ਖਾਲੀ ਹੁੰਦਾ ਰਿਹਾਗਾ ਅਸੀਂ ਖਜ਼ਾਨਾ ਭਰ ਰਹੇ ਹਾਂ ਔਰ ਉਸੇ ਖਜ਼ਾਨੇ ਦੇ ਪੈਸੇ ਲੋਕਾਂ ਤੇ ਲਾ ਰਹਾਂਗੇ ਹੁਣ ਜੇ ਪੰਜਾਬ ਦੇ ਉੱਤੇ ਕੁਦਰਤੀ ਆਫਤ ਆਈ ਆ ਅਸੀਂ ਪੰਜਾਬੀਆਂ ਨੂੰ ਅਪੀਲ ਕੀਤੀ ਆ ਕਿਉਂਕਿ ਪੰਜਾਬੀ ਪੂਰੀ ਦੁਨੀਆ ਜਾਣੇ ਜਾਂਦੇ ਨੇ ਕਿ ਹਮੇਸ਼ਾ ਹੀ ਲੋਕਾਂ ਦੇ ਨਾਲ ਖੜਦੇ ਨੇ ਚਾਹੇ ਤੁਰਕੀ ਚ ਕੋਈ ਭਾ ਪ੍ਰੋਬਲਮ ਆਈ ਹੋਵੇ ਚਾਹ ਤਾਮਿਲ ਲਾਡੂ ਚ ਕੋਈ ਪ੍ਰੋਬਲਮ ਆਈ ਹੋਵੇ ਚਾਹ ਕੇਰਲਾ ਚ ਆਈ ਹੋਵੇ ਚਾਹ ਹਰਿਆਣਾ ਚ ਆਈ ਹੋਵੇ ਕਿਤੇ ਵੀ ਕੋਈ ਪ੍ਰੋਬਲਮ ਆਈ ਹੋਵੇ ਪੰਜਾਬ ਦੇ ਲੋਕ ਦੀਨ ਦੁਨੀਆ ਨਾਲ ਖੜ ਕੇ ਸਹਾਇਤਾ ਕਰਦੇ ਨੇਗੇ ਪਰ ਲੇਕਿਨ ਜਦ ਸਾਡੇ ਆਪਣੇ ਤੇ ਵਿਫਤਾ ਆਈ ਔਰ ਉਸ ਸਮੇਂ ਜਦ ਅਸੀਂ ਮਦਦ ਮੰਗੀ ਤਾਂ ਉਹਨੂੰ ਕ੍ਰਿਟਿਸਾਈਜ਼ ਕਰਨ ਲੱਗੇ ਅਸੀਂ ਕੀ ਮੰਗਿਆ ਅਸੀਂ ਮੰਗਿਆ ਕਿ 20000 ਕਰੋੜ ਰੁਪਏ ਪੰਜਾਬ ਨੂੰ ਮਿਲਣਾ ਚਾਹੀਦਾ ਸੈਂਟਰ ਸਰਕਾਰ ਨੂੰ ਜਦੋਂ ਜਦੋਂ ਵੀ ਅਸੀਂ ਮੋਦੀ ਸਰਕਾਰ ਦਾ ਕ੍ਰਿਟਿਸਿਜ਼ਮ ਕਰਦੇ ਆ ਜਦੋਂ ਮੋਦੀ ਸਰਕਾਰ ਦੀਆਂ ਨੀਤੀਆਂ ਦਾ ਕ੍ਰਿਟਿਸਿਜ਼ਮ ਕਰਦੇ ਆ ਮੈਨੂੰ ਨਹੀਂ ਸਮਝ ਆਉਂਦੀ ਕਿ ਕਾਂਗਰਸ ਪਾਰਟੀ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਦੀ ਆਤਮਾ ਪ੍ਰਵੇਸ਼ ਕਰ ਜਾਂਦੀ ਹੈ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਦੀ ਪੱਖ ਨੂੰ ਪੂਰਨ ਦੇ ਲਈ ਕਾਂਗਰਸ ਪਾਰਟੀ ਜਿਹੜੀ ਅੱਗੇ ਆ ਜਾਂਦੀ ਹੈ ਉਸੇ ਸਮੇਂ ਕਾਂਗਰਸ ਪਾਰਟੀ ਦੇ ਜਿੰਨੇ ਵੀ ਲੀਡਰ ਨੇ ਕਿ ਉਹ ਸੈਂਟਰ ਸਰਕਾਰ ਦੇ ਪੱਖ 'ਚ ਖੜ੍ਹ ਜਾਂਦੇ ਨਜ਼ਰ ਆਉਂਦੇ ਨੇਗੇ ਸੋ ਇਹ ਤੋਪਾ ਤਾਂ ਲੱਗਦਾ ਕਿ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਤੀਯੋਗ ਦੀ ਸੋਚ ਕੀਆ ਪੰਜਾਬ ਦੇ ਪ੍ਰਤੀਯੋਗ ਦੀ ਨਕਾਰਾਤਮਕ ਸੋਚਾ ਪੰਜਾਬ ਦੇ ਪ੍ਰਤੀ ਨੇਗੇਟਿਵ ਸੋਚਾ ਇਹ ਗੱਲ ਦਾ ਪ੍ਰਗਟਾਵਾ ਕੱਲ ਵਿਧਾਨ ਸਭਾ ਚ ਹੋ ਗਿਆ ਅਸੀਂ ਭਾਈ ਪ੍ਰੋਟੈਸਟ ਕੀ ਦੇ ਖਿਲਾਫ ਕਰ ਰਹੇ ਹਾਂ ਸੈਂਟਰ ਸਰਕਾਰ ਦੇ ਖਿਲਾਫ ਅਸੀਂ ਮੰਗ ਕੀ ਤੋਂ ਕਰ ਰਹੇ ਹਾਂ ਸੈਂਟਰ ਸਰਕਾਰ ਤੋਂ ਔਰ ਦੋਖੀ ਨੂੰ ਲੱਗ ਰਿਹਾ ਕਾਂਗਰਸ ਪਾਰਟੀ ਨੂੰ ਚਿਕਾਕਣ ਮਾਰ ਰਿਹਾ ਕਾਂਗਰਸ ਪਾਰਟੀ ਮਾਰ ਰਹੀ ਆ ਇਹ ਸਾਰਾ ਚਿਹਰਾ ਮੋਰਾ ਨੰਗਾ ਹੋ ਗਿਆ ਕਿਉਂਕਿ ਉਹਦੇ ਲੀਡਰ ਆਪੋਜੀਸ਼ਨ ਦੇ ਇੱਕ ਘਰ ਦੇ ਥੱਲੇ ਵਾਲੇ ਹਿੱਸੇ 'ਚ ਭਾਰਤੀ ਜਨਤਾ ਪਾਰਟੀ ਰਹਿੰਦੀ ਆ ਉੱਪਰ ਵਾਲੇ ਹਿੱਸੇ 'ਚ ਕਾਂਗਰਸ ਪਾਰਟੀ ਰਹਿੰਦੀ ਆ ਇਹ ਸ਼ੋਅਸ ਕਿ ਇਹ ਪਰਿਵਾਰ ਜਿਹੜਾ ਉਹ ਕਾਂਗਰਸ ਵੀ ਲੜਿਆ ਆਇਆ ਤੇ ਭਾਰਤੀ ਜਨਤਾ ਪਾਰਟੀ 'ਚ ਵੀ ਲੜਿਆ ਹੋਇਆ ਇਹਦਾ ਚਿਹਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾਗਾ ਔਰ ਦੂਸਰੇ ਪਾਸੇ ਸਾਰੇ ਹੀ ਕੱਲ ਕਾਂਗਰਸ ਪਾਰਟੀ ਦੇ ਲੀਡਰ ਨੈਕਟਰ ਥਿਉਰੀਆਂ ਪੇਸ਼ ਕਰ ਰਹੇ ਸੀਗੇ ਉਹ ਅਸੀਂ ਭਾਈ ਪੰਜਾਬ ਦੇ ਭਰੇ ਦੀ ਗੱਲ ਕਰਦੇ ਆਂ ਪੰਜਾਬ ਦੇ ਉਹਨਾਂ ਦਲਤਾਂ ਦੀ ਗੱਲ ਕਰਦੇ ਆਂ ਪੰਜਾਬ ਦੇ ਉਹਨਾਂ ਗਰੀਬ ਲੋਕਾਂ ਦੀ ਗੱਲ ਕਰਦੇ ਆਂ ਉਹ ਜਿਨ੍ਹਾਂ ਦੇ ਘਰ ਤਹਿ ਕੇ ਜਿਨ੍ਹਾਂ ਦਾ ਪਰਿਵਾਰ ਰੁੱੜ ਗਿਆ ਗਰਦਾਸਪੁਰ ਦੇ ਪਠਾਨਪੁਰ ਚ ਕੀ ਹੋਇਆ ਸੀ ਬੇਗਨਾ ਦਾ ਇੱਕ ਨੌਜਵਾਨ ਆ ਉਹਦਾ ਲੱਛੂ ਉਹਦੀ ਬੀਨਾ ਕਿੱਥੇ ਚਲੇ ਗਿਆ ਹੜਾ ਚੜ੍ਹ ਕੇ ਚਲੇ ਗਿਆ ਉਹਨੂੰ ਆਪਣੇ ਬੱਚਿਆਂ ਦਾ ਮੂੰਹ ਤੇ ਖੜਬ ਨਹੀਂ ਮਿਲਿਆ ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਆ ਲਾਸ਼ਾਂ ਤੇ ਰਾਜਨੀਤੀ ਕਰ ਰਹੀ ਆ ਇਹ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ ਇਹ ਪੰਜਾਬ ਦੇ ਨਖਣਨ ਦਾ ਸਮਾਂਗਾ ਪੰਜਾਬੀਆਂ ਦੇ ਨਖਣ ਖੜਨ ਦਾ ਸਮਾਂਗਾ ਪਰ ਅਫਸੋਸ ਕਾਂਗਰਸ ਪਾਰਟੀ ਅੱਜ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣ ਕੇ ਭਾਰਤੀ ਜਨਤਾ ਪਾਰਟੀ ਦੀ ਏਜੰਟ ਬਣ ਕੇ ਪੰਜਾਬ 'ਚ ਵਿਚਰ ਰਹੀ ਆ ਪੰਜਾਬ ਦੇ ਲੋਕ ਚਾੜਦੇ ਨੇ ਪਰ ਲੇਕਿਨ ਸਾਡੀ ਪੰਜਾਬੀਆਂ ਦੇ ਨਾਲ ਕਮਿਟਮੈਂਟ ਆ ਪੰਜਾਬ ਦੇ ਨਾਲ ਕਮਿਟਮੈਂਟ ਆ ਸਰਦਾਰ ਭਗਵੰਤ ਸਿਮਾ ਭਗਵੰਤ ਸਿੰਘ ਮਾਝੀ ਦੀ ਕਮਿਟਮੈਂਟ ਆ ਕੱਲਾ ਕੱਲਾ ਪੈਸਾ ਇਮਾਨਦਾਰੀ ਦੇ ਨਾਲ ਹਰ ਪੀੜਤਾ ਤੇ ਖਰਚਾਂਗੇ ਕਿਉਂਕਿ ਜਦੋਂ ਹਰ ਹਾਏ ਤਾਂ ਉਸ ਸਮੇਂ ਤਾਂ ਅਸੀਂ ਆਪਣੀਆਂ ਜੇਬਾਂ ਚੋਂ ਪੈਸੇ ਦਿੱਤੇ ਵੀ ਸਾਰਿਆਂ ਦੇ ਉੱਤੇ ਮੈਂ ਨਹੀਂ ਕਹਿੰਦਾ ਕੋਈ ਸਾਰੇ ਲੋਕਾਂ ਦੇ ਉੱਤੇ ਸਭ ਲੋਕਾਂ ਦੇ ਲਾਏ ਤਾਂ ਹੁਣ ਵੀ ਜਿਹੜਾ ਪੈਸਾ ਇਕੱਠਾ ਆਊਗਾ ਉਹ ਇੱਕ ਇੱਕ ਪੈਸਾ ਜਿਹੜਾ ਲੋਕਾਂ ਦੇ ਘਰ ਬਣਾਉਣ ਤੇ ਲਾਵਾਂਗੇ ਕਿਸਾਨ ਦੀ ਜ਼ਮੀਨ ਨੂੰ ਦੁਬਾਰਾ ਉਪਜਾਊ ਬਣਾਉਣ ਤੇ ਲਾਵਾਂਗੇ ਤੇ ਤੇ ਕਿਤੇ ਸੜਕਾਂ ਟੁੱਟ ਗਈਆਂ ਰੋਡ ਟੁੱਟ ਗਈਆਂ ਉਹਨਾਂ ਨੂੰ ਦੁਬਾਰਾ ਬਣਾਉਣ ਤੇ ਲਾਵਾਗੇ ਪਰ ਲੇਕਿਨ ਕਾਂਗਰਸ ਪਾਰਟੀ ਦਾ ਚਿਹਰਾ ਨੰਗਰ ਹੋ ਗਿਆ ਕਿ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਪ੍ਰੋਟੈਕਟ ਕਰ ਰਹੀ ਆ ਜਦ ਕਿ ਸਾਡਾ ਦਾ ਅਟੈਕ ਹੀ ਕਾਂਗਰਸ ਪਾਰਟੀ ਜਨਤਾ ਪਾਰਟੀ ਦੇ ਸੀਗਾ ਕਿ ਭਾਰਤੀ ਜਨਤਾ ਪਾਰਟੀ ਸਾਡਾ ਬਣਦਾ ਪੈਸਾ ਦੇ ਦਵੇ ਅਨਾਉਂਸ ਕੀ ਕਰਕੇ ਗਿਆ ਤੇ ਪ੍ਰਧਾਨ ਮੰਤਰੀ ਸਾਹਿਬ 9 ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਲੇਟ ਆਏ ਪਹਿਲਾਂ ਤਾਂ ਚਲੋ देर आए दुरुस्त आए ਸਾਨੂੰ ਉਮੀਦ ਸੀ ਕਿ ਪੰਜਾਬੀਆਂ ਦੇ ਜ਼ਖਮਾਂ ਤੇ ਮੱਲਬ ਲਾ ਕੇ ਜਾਣਗੇ ਪਰ ਲੇਕ ਨਾਏ 1600 ਕਰੋੜ ਰੁਪਏ ਦੀ ਤੁਸੀਂ ਹੀ ਰਾਸ਼ੀ ਅਨਾਉਂਸ ਕਰਕੇ ਉਸ ਰਾਸ਼ੀ ਦੇ ਵਿੱਚੋਂ ਇੱਕ ਵੀ ਰੁਪਈਆ ਅੱਜ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ ਜਿਹੜਾ 240 ਕਰੋੜ ਰੁਪਏ ਆਇਆ ਮੈਂ ਸਪਸ਼ਟ ਕਰਦਾ ਉਹ ਜਿਹੜਾ ਬਜਟ ਦੇ ਅੰਦਰ ਪ੍ਰੋਵੀਜ਼ਨ ਰੱਖੀ ਹੋਈ ਸੀ ਜਿਹੜਾ 2025 ਦਾ ਬਜਟ 1 ਫਰਵਰੀ 2025 ਨੂੰ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਸੀਗਾ ਉਹਦੀ ਫਿਗਰ ਆ 481 ਕਰੋੜ ਰੁਪਏ ਉਸ ਦੇ ਵਿੱਚੋਂ 240 ਕਰੋੜ ਰੁਪਏ ਦੀ ਕਿਸ਼ਤ ਜਿਹੜੀ ਆ ਉਹ ਮਿਲੀਆ ਨਾ ਕਿ 1600 ਕਰੋੜ ਰੁਪਏ ਦਾ ਕਿ ਪੈਸਾ ਮਿਲੇਗਾ ਸੋ ਇਟ ਸ਼ੋਸ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਦਿਲ ਤੋਂ ਨਫ਼ਰਤ ਕਰਦੀ ਆ ਉਸ ਨਫ਼ਰਤ ਦਾ ਹਿੱਸਾ ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਬਣੀ ਹੋਈ ਆ ਬਹੁਤ ਬਹੁਤ ਧੰਨਵਾਦ